ਤਾਂ ਵਿਧਾਨ ਸਭਾ ਦੇ ਵਿੱਚ ਵੀ ਬੇਹੱਦ ਅਹਿਮ ਜਿਹੜਾ ਰੋਲ ਹੈ ਉਹ ਸਿੱਖ ਭਾਈਚਾਰੇ ਦੇ ਵੱਲੋਂ ਦੀ Haryana ਦੇ ਵਿੱਚ ਅਦਾ ਕੀਤਾ ਜਾਵੇਗਾ, ਕਿਉਂਕਿ ਇੱਥੇ ਵੀ ਜਿਹੜੀ ਟਿਕਟ ਹੈ ਉਸ ਦੀ ਮੰਗ ਕੀਤੀ ਜਾ ਰਹੀ ਹੈ। ਇਹ ਵੀ ਹਾਲਾਂਕਿ ਕਿਹਾ ਜਾ ਰਿਹਾ ਕਿ ਬੇਸ਼ੱਕ ਆਪਣੀ ਪਾਰਟੀ ਦੇ ਹੀ ਸਿੱਖ ਚਿਹਰਿਆਂ ਨੂੰ ਟਿਕਟ ਵਿਧਾਨ ਸਭਾ ਦੇ ਵਿੱਚ ਦੇ ਦਿੱਤੀ ਜਾਵੇ, ਪਰ ਸਿੱਖ ਚਿਹਰੇ ਨੂੰ ਮੂਹਰੇ ਜਿਹੜਾ ਹੈ ਉਹ ਜ਼ਰੂਰ ਲਿਆਂਦਾ ਜਾਵੇ। ਇਸ ਵੇਲੇ ਸਾਡੇ ਨਾਲ ਪ੍ਰਿਤਪਾਲ ਸਿੰਘ ਪੰਨੂ ਜੀ ਜੁੜ ਰਹੇ ਨੇ, ਇੰਟਰਨੈਸ਼ਨਲ ਸਿੱਖ ਫੋਰਮ ਦੇ ਜਨਰਲ ਸਕੱਤਰ ਨੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ living india news ਦੇ ਉੱਤੇ। ਆਵਾਜ਼ ਆ ਰਹੀ ਹੈ ਸਰ ਤੁਹਾਡੇ ਤੱਕ? ਤਾਂ ਟੈਕਨੀਕਲ ਇਸ਼ੂ ਦੇ ਕਰਕੇ ਆਵਾਜ਼ ਸ਼ਾਇਦ ਨਹੀਂ ਜਾ ਪਾ ਰਹੀ ਹੈ, ਇੱਕ ਵਾਰ ਮੁੜ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਰ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ ਜੀ? ਸਰ, ਤੁਸੀਂ ਚੈੱਕ ਕਰਿਓ ਇੱਕ ਵਾਰ ਜੇਕਰ।
देखो, पूरे Haryana में हम लोग जा रहे हैं और सब इकट्ठे हो रहे हैं एक मंच पर, एक निशान साहब के नीचे सभी इकट्ठे होने जा रहे हैं।
ਸਰ, ਮਿਊਟ ਤਾਂ ਨਹੀਂ ਤੁਹਾਡੇ ਪਾਸਿਓਂ ਦੀ ਹੋ ਰੱਖਿਆ?
उसमें पहली हमारी मांग ये है कि लोकसभा के अंदर।
ਬਿਲਕੁਲ ਸਰ, ਆਵਾਜ਼ ਇੱਕ ਵਾਰ ਜ਼ਰੂਰ ਚੈੱਕ ਕਰਵਾ ਦਿਓ। ਸਰ, ਸ਼ਾਇਦ ਤੁਹਾਡੇ ਵੱਲੋਂ ਦੀ ਮਿਊਟ ਹੈ ਸਰ, ਆਵਾਜ਼ ਤੁਹਾਡੀ ਨਹੀਂ ਪਹੁੰਚ ਪਾ ਰਹੀ ਹੈ ਸਾਡੇ ਤੱਕ ਜੀ। ਜੀ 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 ਸਰ, ਹੁਣ ਆਵਾਜ਼ ਆ ਰਹੀ ਹੈ ਜੀ, ਹੁਣ ਆਵਾਜ਼ ਆ ਰਹੀ ਹੈ।
ਤੁਹਾਨੂੰ ਆਵਾਜ਼ ਆ ਰਹੀ ਹੈ?
ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜਿਸ ਤਰੀਕੇ ਦੇ ਨਾਲ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇੱਕ ਮੁਹਿੰਮ ਜਿਹੜੀ ਹੈ ਵਿੱਢੀ ਗਈ ਹੈ ਹਰਿਆਣੇ ਦੇ ਵਿੱਚ ਸਿੱਖ ਭਾਈਚਾਰੇ ਦੇ ਵੱਲੋਂ ਦੀ, ਇਹ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਸੀਂ ਧੜੇਬੰਦੀਆਂ ਤੋਂ ਹੁਣ ਉੱਪਰ ਉੱਠ ਕੇ ਸਿੱਖ ਭਾਈਚਾਰੇ ਦੇ ਲਈ ਰਿਪਰੈਜ਼ੈਂਟੇਸ਼ਨ ਸਾਨੂੰ ਚਾਹੀਦੀ ਹੈ, ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵੀ ਔਰ ਵਿਧਾਨ ਸਭਾ ਦੇ ਵਿੱਚ ਵੀ ਜਿਹੜਾ ਹੈ ਵੱਧ ਤੋਂ ਵੱਧ ਆਗੂਆਂ ਨੂੰ ਟਿਕਟ ਜਿਹੜੀ ਆ ਉਹ ਦਿੱਤੀ ਜਾਵੇ। ਸਭ ਤੋਂ ਪਹਿਲਾਂ ਤਾਂ ਇਸ ਦਾ ਕਾਰਨ ਜਾਣਨਾ ਚਾਹਾਂਗੇ ਕਿ ਇਸ ਮੁਹਿੰਮ ਨੂੰ ਸ਼ੁਰੂ ਕਰਨ ਦਾ ਕੀ ਕਾਰਨ ਜਿਹੜਾ ਰਿਹਾ?
ਦੇਖੋ ਜੀ, ਕਾਰਨ ਇਹ ਹੈ, ਇੱਕ 1966 ਨੂੰ Haryana ਜਿਹੜਾ Punjab ਤੋਂ ਵੱਖ ਹੋਇਆ। ਉਸ ਤੋਂ ਪਹਿਲਾਂ Haryana Punjab ਦਾ ਹਿੱਸਾ ਸੀ ਤੇ ਸਾਡੀ ਸਮੁੱਚੀ ਸਿਆਸਤ ਜਿਹੜੀ ਸੀ ਉਹ Punjab ਦੇ ਨਾਲ ਚੱਲਦੀ ਸੀ। ਪਰ 66 ਵਿੱਚ ਜਦੋਂ Haryana ਵੱਖਰਾ ਹੋਇਆ, ਉਸ ਤੋਂ ਬਾਅਦ ਸਾਡੀ ਜਿਹੜੀ ਸਿਆਸਤ ਹੈ ਕਿਧਰੇ ਨਾ ਕਿਧਰੇ Punjab ਦੇ ਮੋਢਿਆਂ ਤੇ ਚੱਲਦੀ ਰਹੀ ਹੈ। akali dal ਦੇ ਆਗੂ ਪਹਿਲਾਂ ਇੱਥੇ ਹੁੰਦੇ ਰਹੇ ਹੈ, ਉਹ ਕਿਉਂਕਿ ਸਿੱਖ ਜਗਤ ਸੀ ਜਿਹੜਾ akali dal ਦੇ ਨਾਲ ਜੁੜਿਆ ਹੋਇਆ ਸੀ, ਸ਼੍ਰੋਮਣੀ akali dal ਦੇ ਨਾਲ। ਲੇਕਿਨ akali dal ਦੇ ਆਗੂ ਜਦੋਂ Haryana ਚ ਆਉਂਦੇ ਸੀ ਤੇ ਉਹ Haryana ਦੇ ਸਿੱਖਾਂ ਦੀ ਹੱਕਾਂ ਦੀ ਗੱਲ ਨਹੀਂ ਸੀ ਕਰਦੇ। ਉਹ ਕਿਧਰੇ ਨਾ ਕਿਧਰੇ ਚੌਟਾਲਿਆਂ ਦੇ ਕੋਲ ਜਾ ਕੇ Haryana ਸਿੱਖਾਂ ਦੇ ਜਿਹੜੇ ਆ ਸੀਟਾਂ ਦੀ ਗੱਲ ਕਰ ਹੁੰਦੇ ਸੀ ਕਿ ਪਰਵਾਹ ਨਾ ਕਰੋ, ਤੁਹਾਨੂੰ ਹਰਿਆਣੇ ਦੇ ਸਿੱਖਾਂ ਵੋਟਾਂ ਲੈ ਕੇ ਦਿਆਂਗੇ। ਉਹ ਸਾਡੀਆਂ ਵੋਟਾਂ ਦਾ ਸੌਦਾ ਕਰਕੇ ਆਪਣੇ ਜਿਹੜੇ ਪਰਸਨਲ ਹਿੱਤ ਸੀ, ਪਰਸਨਲ ਜਿਹੜੇ ਉਹਨਾਂ ਦੀਆਂ ਮਹੱਤਵਾਕਾਂਖਿਆ ਸੀ, ਪੂਰੀਆਂ ਕਰਦੇ ਸੀ। ਉਸ ਤੋਂ ਬਾਅਦ ਇਸ Haryana ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਜਿਹੜੀ ਆ ਉੱਠੀ ਤੇ ਵੱਖਰੀ ਕਮੇਟੀ ਹੋਂਦ ਵਿੱਚ ਆਈ।
ਜੀ
ਲੇਕਿਨ ਵੱਖਰੀ ਕਮੇਟੀ ਦੇ ਜਿਹੜੇ ਲੀਡਰ ਨੇ, ਸਾਰੇ ਦੇ ਸਾਰੇ ਜਿਹੜੇ ਲੀਡਰ ਹੈ, ਉਹਨਾਂ ਤੋਂ ਜਿਹੜੀ Haryana ਦੇ ਸਿੱਖਾਂ ਨੂੰ ਉਮੀਦਾਂ ਸੀ, ਉਮੀਦਾਂ ਪੂਰੀਆਂ ਨਹੀਂ ਹੋ ਰਹੀਆਂ। ਸੋ ਹੁਣ ਜਿਹੜੀ Haryana ਦੀ ਸਿੱਖ ਸੰਗਤ ਹੈ ਉਹ ਸੋਚ ਰਹੀ ਹੈ ਕਿ ਲੀਡਰਾਂ ਤੋਂ ਸਾਈਡ ਤੇ ਹਟੋ, ਨਾ Punjab ਦੇ ਕਹਿਣ ਤੇ ਵੋਟਾਂ ਪਾਓ, ਨਾ ਦਿੱਲੀ ਦੇ ਕਹਿਣ ਤੇ ਵੋਟਾਂ ਪਾਓ, ਆਪਣੇ ਹੱਕਾਂ ਦੀ ਆਵਾਜ਼ ਖੁਦ ਉਠਾਓ ਤੇ ਖੁਦ ਰਲ ਕੇ ਜਿਹੜੀ ਹੈ ਉਹ ਪਾਰਟੀ ਨੂੰ ਦੱਸੋ ਕਿ ਸਾਨੂੰ ਕੀ ਚਾਹੀਦਾ ਹੈ, Haryana ਦੇ ਸਿੱਖ ਕੀ ਇਹ ਆਵਾਜ਼ ਅਸੀਂ ਹੁਣ ਆਪ ਚੁੱਕਣ ਜਾ ਰਹੇ।
ਜੀ ਜੀ ਸਰ, ਗੁਰਨਾਮ ਸਿੰਘ ਚੜੂਨੀ ਜੀ ਵੀ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਹੋਏ ਨੇ, ਕਿਉਂਕਿ ਜ਼ਿਕਰ ਜਿਸ ਤਰੀਕੇ ਦੇ ਨਾਲ ਤੁਸੀਂ ਕੀਤਾ ਕਿ ਅਸੀਂ ਵੱਖ-ਵੱਖ ਪਾਰਟੀਆਂ ਦੇ ਕੋਲ ਜਿਹੜਾ ਹੈ ਉਹ ਜਾਵਾਂਗੇ ਔਰ ਮੰਗ ਜਿਹੜੀ ਆ ਉਹ ਉਹਨਾਂ ਦੇ ਕੋਲ ਰੱਖਾਂਗੇ ਆਪਣੀ, ਜਿਸ ਨੂੰ ਲੈ ਕੇ ਰਿਪਰੈਜ਼ੈਂਟੇਸ਼ਨ ਨੂੰ ਲੈ ਕੇ। ਹਾਲਾਂਕਿ ਆਮ ਆਦਮੀ ਪਾਰਟੀ ਵੀ ਇਸ ਵਾਰ ਚੋਣਾਂ ਜਿਹੜੀ ਆ Haryana ਦੇ ਵਿੱਚ ਲੜ ਰਹੀ ਹੈ 90 ਦੀ 90 ਸੀਟਾਂ ਦੇ ਉੱਤੇ, ਤੇ ਉੱਥੇ ਗੁਰਨਾਮ ਸਿੰਘ ਚੜੂਨੀ ਹੋਰਾਂ ਦੇ ਵੱਲੋਂ ਦੀ ਵੀ ਐਲਾਨ ਕੀਤਾ ਗਿਆ ਕਿ ਅਸੀਂ ਵੀ ਆਪਣੀ ਸਾਰੀਆਂ ਸੀਟਾਂ ਦੇ ਉੱਤੇ ਜਿਹੜਾ ਹੈ ਉਮੀਦਵਾਰ ਖੜੇ ਕਰਾਂਗੇ। ਚੜੂਨੀ ਸਾਹਿਬ, ਸਵਾਗਤ ਹੈ living india news ਦੇ ਉੱਤੇ। ਤੇ ਜ਼ਿਕਰ ਅਸੀਂ ਇਸ ਵੇਲੇ ਕਰ ਰਹੇ ਹਾਂ Haryana, ਜੋ ਕਿ ਸਿੱਖ ਭਾਈਚਾਰਾ ਹੈ ਹਰਿਆਣੇ ਦੇ ਵਿੱਚ, ਰਿਪਰੈਜ਼ੈਂਟੇਸ਼ਨ ਦੀ ਗੱਲ ਕਰ ਰਿਹਾ ਹੈ, ਤਾਂ ਤੁਸੀਂ ਵੀ ਵਿਧਾਨ ਸਭਾ ਚੋਣਾਂ ਜਿਹੜੀਆਂ ਹੁਣ ਲੜਨ ਜਾ ਰਹੇ ਹੋ, ਤੇ ਕੀ ਇਸ ਮੰਗ ਨੂੰ ਲੈ ਕੇ ਤੁਸੀਂ ਕੀ ਕੁਝ ਸੋਚ ਰਹੇ ਹੋ ਜਾਂ ਤੁਹਾਡੇ ਧਿਆਨ ਦੇ ਵਿੱਚ ਹੈ?
ਜੀ ਬਿਲਕੁਲ, ਸਾਰਾ ਸਾਡੇ ਧਿਆਨ ਦੇ ਵਿੱਚ ਹੈ ਤੇ ਸਾਡਾ ਜਿਹੜਾ ਰਾਜਨੀਤੀ ਦੇ ਵਿੱਚ ਆਉਣ ਦਾ ਮਤਲਬ ਹੈ, ਉਹ ਰਾਜਨੀਤੀ ਨੂੰ ਸ਼ੁੱਧ ਕਰਨ ਵਾਸਤੇ ਰਾਜਨੀਤੀ ਚ ਆ ਰਹੇ ਹਾਂ। ਰਾਜਨੀਤੀ ਜਿਹੜੀ ਹੈ ਉਹ ਦੂਸ਼ਿਤ ਹੋ ਗਈ ਹੈ। ਪੂੰਜੀਪਤੀ ਜਿਹੜੇ ਨੇ ਉਹ ਰਾਜਨੀਤੀ ਨੂੰ ਖਰੀਦ ਰਹੇ ਨੇ, ਵਿਪਕਸ਼ ਨੂੰ, ਸੱਤਾ ਪਕਸ਼ ਨੂੰ ਪੈਸੇ ਦੇ ਕੇ ਆਪਣੇ ਪੱਖ ਦੇ ਕਾਨੂੰਨ ਬਣਵਾ ਰਹੇ ਨੇ।
ਜੀ
ਤੇ ਅੱਜ ਦੇਸ਼ 'ਚ ਕੰਗਾਲੀ, 23 ਕਰੋੜ ਲੋਕ ਦੋ ਟਾਈਮ ਦੀ ਰੋਟੀ ਤੋਂ ਮੁਹਤਾਜ ਨੇ।
ਜੀ।
ਅੱਜ ਬੇਰੋਜ਼ਗਾਰ ਆਪਣੇ ਦੇਸ਼ ਨੂੰ ਛੱਡ ਕੇ ਬਾਹਰ ਨੂੰ ਭੱਜ ਰਹੇ ਨੇ। ਅੱਜ ਜਿਹੜਾ ਇਲਾਜ ਦਾ ਵਪਾਰੀਕਰਨ ਹੋ ਗਿਆ ਹੈ, ਅੱਜ ਪੂਰੇ ਦੇਸ਼ ਦੀ ਸੰਪਤੀ ਜਿਹੜੀ ਹੈ ਉਹ ਕਾਰਪੋਰੇਟ ਨੂੰ ਵੇਚੀ ਜਾ ਰਹੀ ਹੈ। ਅੱਜ ਕਿਸਾਨ 33 ਕਿਸਾਨ ਰੋਜ਼ਾਨਾ ਸੁਸਾਈਡ ਕਰ ਲੈਂਦੇ ਨੇ।
ਜੀ।
ਅੱਜ 23 ਕਰੋੜ ਲੋਕ ਦੋ ਟਾਈਮ ਦੀ ਰੋਟੀ ਨਹੀਂ ਖਾ ਸਕਦੇ। ਅੱਜ 9 ਬੰਦਿਆਂ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੋ ਗਈ ਹੈ। ਤੇ ਦੇਸ਼ ਨੂੰ ਜੇ ਬਚਾਉਣਾ ਹੈ ਤੇ ਫਿਰ ਦੇਸ਼ ਮਾਰਿਆ ਵੀ ਰਾਜਨੀਤੀ ਨੇ ਹੈ, ਦੇਸ਼ ਨੂੰ ਬਚਾਏਗੀ ਵੀ ਰਾਜਨੀਤੀ।
ਜੀ।
ਰਾਜਨੀਤੀ ਦੇ ਵਿੱਚ ਜਿਹੜਾ ਹੈ ਉਹ ਕ੍ਰਿਮੀਨਲ ਲੋਕ, ਉਹ ਪੈਸੇ ਦੇ ਲਾਲਚੀ ਲੋਕ, ਸੱਤਾ ਦੇ ਲਾਲਚੀ ਲੋਕ ਉਹ ਰਾਜਨੀਤੀ ਦੇ ਵਿੱਚ ਚਲੇ ਗਏ ਨੇ। ਸੇਵਾਦਾਰ ਲੋਕ ਰਾਜਨੀਤੀ ਦੇ ਵਿੱਚ ਨਹੀਂ ਜਾ ਰਹੇ।
ਜੀ।
ਤੇ ਸੇਵਾਦਾਰ ਲੋਕ ਜਿਹੜੇ ਨੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਜਾ ਕੇ ਰਾਜਨੀਤੀ ਨੂੰ ਸ਼ੁੱਧ ਕਰਨਾ ਪਏਗਾ। ਇਸ ਕਰਕੇ ਅਸੀਂ ਪਾਰਟੀ ਬਣਾਈ ਹੈ ਤੇ ਹਰਿਆਣੇ ਦੇ ਵਿੱਚ ਅਗਲਾ ਇਲੈਕਸ਼ਨ ਜਿਹੜਾ ਹੈ ਉਹ ਲੜਾਂਗੇ।
ਜੀ। ਬਿਲਕੁਲ ਬਿਲਕੁਲ। ਸੰਯੁਕਤ ਸੰਘਰਸ਼ ਪਾਰਟੀ ਤੁਸੀਂ ਨਾਮ ਜਿਹੜਾ ਰੱਖਿਆ, ਕਿਉਂਕਿ ਲੰਬੇ ਸਮੇਂ ਤੋਂ ਸੰਘਰਸ਼ ਜਿਹੜਾ ਹੈ ਤੁਸੀਂ ਕਰਦੇ ਰਹੇ ਹੋ ਕਿਸਾਨੀ ਮੰਗਾਂ ਨੂੰ ਲੈ ਕੇ ਵੀ ਤੇ ਵੈਸੇ ਵੀ, ਪਰ ਸਿੱਖ ਭਾਈਚਾਰੇ ਦੇ ਮਸਲੇ ਨੂੰ ਲੈ ਕੇ ਅਸੀਂ ਖਾਸ ਤੌਰ ਦੇ ਉੱਤੇ ਅੱਜ ਜ਼ਿਕਰ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਚੜੂਨੀ ਸਾਹਿਬ, ਕੀ ਹੁਣ ਤੱਕ ਤੁਸੀਂ ਕਿਉਂਕਿ ਜ਼ਿਕਰ ਕੀਤਾ ਅਸੀਂ ਵੀ ਸਾਰੀ ਸੀਟਾਂ ਦੇ ਉੱਤੇ ਵੀ ਆਪਣੇ ਉਮੀਦਵਾਰ ਖੜੇ ਕਰਾਂਗੇ, ਸਿੱਖ ਚਿਹਰੇ ਕਿੰਨੇ ਹੋਣਗੇ ਇਸ ਦੇ ਵਿੱਚ?
ਦੇਖੋ, ਸਿੱਖ ਚਿਹਰੇ ਤੇ ਇਸ ਦੇ ਵਿੱਚ ਜਿੰਨੇ ਵੀ ਆਉਣਗੇ, ਫਿਲਹਾਲ ਤੇ ਅਸੀਂ ਕੱਲ੍ਹ ਤੋਂ ਪ੍ਰਚਾਰ ਸ਼ੁਰੂ ਕੀਤਾ ਹੈ, ਪਰ ਪਹਿਲੀ ਗੱਲ ਤੇ ਮੈਂ ਹੀ ਸਿੱਖ ਹਾਂ।
ਜੀ।
ਜੇ ਸਿੱਖ ਭਾਈਚਾਰੇ ਦੀ ਗੱਲ ਕਰੀਏ ਤੇ ਪਹਿਲੀ ਗੱਲ ਤੇ ਮੈਂ ਹੀ ਸਿੱਖ ਹਾਂ।
ਜੀ।
ਤੇ ਦੂਜੀ ਗੱਲ ਇਹ ਹੈ ਕਿ ਵੀ ਅਸੀਂ ਧਰਮ ਤੇ ਜਾਤ ਤੋਂ ਉੱਤੇ ਉੱਠ ਕੇ ਜਿਹੜੇ ਕਾਬਲ ਲੋਕ ਨੇ ਉਹਨਾਂ ਨੂੰ ਸੰਸਦ ਤੇ ਵਿਧਾਨ ਸਭਾ ਦੇ ਵਿੱਚ ਭੇਜਣ ਦੀ ਕੋਸ਼ਿਸ਼ ਕਰਾਂਗੇ।
ਜੀ।
ਤੇ ਦੇਸ਼ ਤੇ ਸਮਾਜ ਇਹਦੇ ਜਿਹੜਾ ਹੈ ਭਾਈਚਾਰਾ ਹੋਰ ਵਧਾਵਾਂਗੇ।
ਬਿਲਕੁਲ ਬਿਲਕੁਲ। ਚੜੂਨੀ ਸਾਹਿਬ, ਤੁਸੀਂ ਜੁੜੇ ਰਹੋ ਸਾਡੇ ਨਾਲ, ਕਿਉਂਕਿ ਪ੍ਰਿਤਪਾਲ ਸਿੰਘ ਜੀ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਪ੍ਰਿਤਪਾਲ ਜੀ, ਇਹ ਮੀਟਿੰਗ ਕਿਉਂਕਿ ਜੋ ਤੁਸੀਂ ਕੀਤੀ ਸੀਗੀ, ਇਹ 14 ਤਰੀਕ ਨੂੰ ਮੀਟਿੰਗ ਕੀਤੀ ਸੀਗੀ, ਉਸ ਦੇ ਵਿੱਚ ਜ਼ਿਕਰ ਸੀਗਾ ਕਿ ਅਸੀਂ ਵੱਖ-ਵੱਖ ਪਾਰਟੀਆਂ ਨੂੰ ਮੰਗ ਪੱਤਰ ਦੇਵਾਂਗੇ। ਕੀ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਜਾਂ ਉਸ ਨੂੰ ਲੈ ਕੇ ਵੀ ਹਲੇ ਰਣਨੀਤੀ ਚੱਲ ਰਹੀ ਹੈ?
ਸਾਡੀਆਂ ਜ਼ਿਲ੍ਹਾ ਪੱਧਰ ਤੇ ਅੱਜ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ ਕਰਨਾਲ ਤੋਂ ਅਸੀਂ ਪ੍ਰੈਸ ਸੰਗਠਨ ਦਾ ਨਾਮ ਅਨਾਉਂਸ, ਅਸੀਂ ਇਸ ਸੰਗਠਨ ਦਾ ਨਾਮ ਰੱਖਿਆ ਜੀ ਸਿੱਖ ਏਕਤਾ ਦਲ, Haryana ਸਿੱਖ ਏਕਤਾ ਦਲ ਤੋਂ ਅੱਜ ਗੁਰਦੁਆਰਾ ਮੰਜੀ ਸਾਹਿਬ ਵਿਖੇ ਅਰਦਾਸ ਕਰਕੇ, ਜਿੱਥੇ ਵੀ ਪਹੁੰਚੇ, ਸੰਗਤ ਵੀ ਪਹੁੰਚੀ, ਅੱਜ ਅਰਦਾਸ ਕਰਕੇ ਸ਼ੁਰੂਆਤ ਕੀਤੀ ਹੈ।
ਜੀ
ਮੈਂ ਇੱਕ ਬੇਨਤੀ ਕਰਦੇ ਹਾਂ, ਕਲੀਅਰ ਹੈ, ਸਾਡਾ ਮੁੱਦਾ ਇਹ ਹੈ ਕਿ 18 ਲੱਖ ਜਿਹੜਾ ਸਿੱਖਾਂ ਦੀ ਵੋਟ ਹੈ ਹਰਿਆਣੇ 'ਚ, ਸਿੱਖ ਵੀ ਉਸੇ ਸਮਾਜ ਦਾ ਹਿੱਸਾ ਨੇ, ਦੇਸ਼ ਦਾ ਹਿੱਸਾ ਇਸ ਖਿੱਤੇ ਦੀ ਤਰੱਕੀ ਤੇ ਵੱਡਾ ਯੋਗਦਾਨ ਪਾਇਆ ਹੈ।
ਜੀ।
ਸਾਡੇ ਜਿਹੜੇ ਸਰਹੱਦਾਂ ਤੇ ਫੌਜੀ ਵਿੱਚ ਜਾ ਕੇ ਕੁਰਬਾਨੀਆਂ ਦਿੰਦੇ ਨੇ
ਜੀ
ਤੇ 18 ਇੱਕ ਵੀ ਲੋਕ ਸਭਾ ਦੇ ਵਿੱਚ, ਕੋਈ ਰਾਜ ਸਭਾ ਦੇ ਵਿੱਚ ਸਿੱਖ ਰਿਪਰੈਜ਼ੈਂਟੇਸ਼ਨ ਕਮਿਸ਼ਨ ਕੋਈ ਸਿੱਖ, Haryana ਦੇ ਸਿੱਖਾਂ ਨੂੰ ਬਾਡੀ ਦੇ ਵਿੱਚ ਕੋਈ ਰਿਪਰੈਜ਼ੈਂਟੇਸ਼ਨ ਔਰ ਲੋਕ ਸਭਾ ਦੇ ਵਿੱਚ ਵੀ ਮਿਲਦੀਆਂ ਨੇ ਲੋਲੀਪੌਪ ਹਿਮਾਚਲ ਐਤਕੀ ਨਹੀਂ ਪਈ।
ਜੀ ਜੀ
ਐਤਕੀ ਕਾਂਗਰਸ ਨੂੰ ਇਹ ਲੱਗਦਾ ਹੈ ਕਿ bjp ਸਾਰੀਆਂ ਵੋਟਾਂ ਆ ਜਾਣਗੀਆਂ, bjp ਨੂੰ ਲੱਗਦਾ ਹੈ ਕਿ Haryana ਕਮੇਟੀ ਆਤੀ ਹੈ ਤੇ ਉਹ ਸਾਨੂੰ ਸਿੱਖਾਂ ਦੀਆਂ ਵੋਟਾਂ, ਐਤਕੀ ਉਹ ਨਹੀਂ ਹੋਣ ਲੱਗਾ। ਸਿੱਖ ਜਾਗਰੂਕ ਹੋ ਕੇ, ਇਕਜੁੱਟ ਹੋ ਕੇ ਇਹ ਦੇਖੇ ਕਿਹੜਾ ਬੰਦਾ ਜਿਹੜਾ ਹੈ ਉਹਨਾਂ ਦੀ ਗੱਲ ਕਰਨ ਵਾਲਾ ਆਪਾਂ।
ਜੀ। ਪ੍ਰਿਤਪਾਲ ਜੀ, ਇਹ ਵੀ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿਉਂਕਿ ਗੁਰਨਾਮ ਸਿੰਘ ਚੜੂਨੀ ਜੀ ਵੀ ਜਿਹੜਾ ਹੈ ਇਸ ਵਾਰ ਚੋਣਾਂ ਲੜਨ ਜਾ ਰਹੇ ਨੇ, ਉਮੀਦਵਾਰ ਖੜੇ ਕਰ ਰਹੇ ਨੇ ਔਰ ਉਧਰ ਆਮ ਆਦਮੀ ਪਾਰਟੀ ਨੇ ਵੀ ਐਲਾਨ ਕਰ ਦਿੱਤਾ ਹੈ, ਤਾਂ ਕੀ ਇਹਨਾਂ ਪਾਰਟੀਆਂ ਦੇ ਕੋਲ ਵੀ ਤੁਸੀਂ ਮੰਗ ਪੱਤਰ ਲੈ ਕੇ ਜਾਓਗੇ?
ਦੇਖੋ ਜੀ, ਸਾਡੀ 51 ਮੈਂਬਰ, ਸਾਡੇ 'ਚ ਕੋਈ ਵੀ ਇੱਕ ਬੰਦਾ ਜਿਹੜਾ ਉਹ ਅੱਜ ਤੱਕ ਨਹੀਂ ਛੱਡਣਾ ਹੁੰਦਾ ਆਇਆ ਕਿ ਉਹ ਅੰਦਰ ਖਾਤੇ ਬਹਿ ਕੇ ਆਪਣੇ ਫਾਇਦੇ ਕਰ ਲੈਂਦਾ ਤੇ ਸੰਗਤ ਵਿੱਚ ਫਿਰ ਵੇਖਦੇ ਕਿ ਸਾਡਾ ਧੋਖਾ। ਐਤਕੀ ਅਸੀਂ ਪੂਰੀ ਕਮੇਟੀ ਪੂਰੀ ਕਮੇਟੀ ਟ੍ਰਾਂਸਪੇਰੈਂਟ ਕਰੇਗੀ, ਕਿਹੜੀਆਂ ਕਿਹੜੀਆਂ ਪਾਰਟੀ ਨੂੰ ਬਹਿ ਕੇ ਦਿੰਦੀਆਂ ਨੇ ਕਿ ਆਉਣ ਵਾਲੇ ਦਿਨ।
ਜੀ, ਇਹ ਵੀ ਤੁਹਾਡੇ ਤੋਂ ਜਾਨਣਾ ਚਾਹਾਂਗੇ ਪ੍ਰਿਤਪਾਲ ਜੀ ਕਿ ਕਿਉਂਕਿ ਮੰਗਾਂ ਦਾ ਲਗਾਤਾਰ ਜ਼ਿਕਰ ਹੋ ਰਿਹਾ, ਰਿਪਰੈਜ਼ੈਂਟੇਸ਼ਨ ਦਾ ਤਾਂ ਜ਼ਿਕਰ ਹੈ ਹੀ ਹੈ, ਰਾਜ ਸਭਾ ਦੇ ਵਿੱਚ ਕਿਉਂਕਿ ਸੀਟ ਖਾਲੀ ਹੋਈ ਹੈ, ਤਾਂ ਉਸ ਨੂੰ ਲੈ ਕੇ ਵੀ ਦਬਾਅ ਪਾਉਣ ਦੀ ਕੀ ਤੁਸੀਂ ਕੋਸ਼ਿਸ਼ ਸਰਕਾਰ ਦੇ ਉੱਤੇ ਕਰੋਗੇ ਜਾਂ ਫਿਰ ਜਿਹੜੀ ਵੱਖ-ਵੱਖ ਪਾਰਟੀਆਂ ਨੇ ਉਸ ਨੂੰ ਲੈ ਕੇ ਕਰੋਗੇ? ਔਰ ਕੀ ਕੁਝ ਮੰਗਾਂ ਖਾਸ ਤੌਰ ਦੇ ਉੱਤੇ ਨੇ ਇਸ ਵੇਲੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਕਿ ਪ੍ਰਵਾਨ ਨਹੀਂ ਹੋ ਰਹੀਆਂ ਸਰਕਾਰ ਦੇ ਵਿੱਚ, ਜਿਸ ਦੇ ਕਰਕੇ ਹੁਣ ਚੋਣਾਂ ਦੇ ਰਾਹੀਂ ਜਿਹੜਾ ਹੈ ਉਹ ਜ਼ਿਕਰ ਕੀਤਾ ਜਾ ਰਿਹਾ ਹੈ, ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹ ਦਬਾਅ ਪਾਉਣ ਵਾਲੀ ਕੋਈ ਗੱਲ ਨਹੀਂ, ਹੱਕ ਮੰਗ ਰਹੇ ਹਾਂ। ਅੱਜ ਸੈਂਟਰ ਦੇ ਵਿੱਚ ਸਾਡਾ ਕੋਈ ਨੁਮਾਇੰਦਾ ਨਹੀਂ ਹੈ ਹਰਿਆਣੇ ਦੇ ਸਿੱਖਾਂ ਦਾ, ਨਾ ਮਾਈਨੋਰਟੀ ਕਮਿਸ਼ਨ 'ਚ ਹੈ, ਨਾ ਲੋਕ ਸਭਾ 'ਚ ਹੈ, ਨਾ ਹੀ ਕਿਸੇ ਹੋਰ ਜਿਹੜੀ ਹੈ ਕਨਸਟੀਟਿਊਸ਼ਨਲ ਜਿਹੜੀ ਆ ਬਾਡੀਜ਼ ਨੇ, ਕਿਸੇ ਦੇ ਅੰਦਰ ਵੀ ਹਰਿਆਣਾ ਦਾ ਸਿੱਖ ਹੈਗਾ। ਸੋ ਇਹ ਤਾਂ ਸਾਡਾ ਹੱਕ ਹੈ ਕਿ ਘੱਟੋ ਘੱਟ ਹੁਣ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਉਹ ਸੀਟ ਤੇ ਇੱਕ ਸਿੱਖ ਨੂੰ ਭੇਜ ਦਿਓ। ਅਸੀਂ ਘੱਟੋ ਘੱਟ ਸੈਂਟਰ ਦੀਆਂ ਸਾਡੇ ਬੜੇ ਮਸਲੇ ਨੇ, ਜੇ ਸੈਂਟਰ ਨਾਲ ਸਿੱਖਾਂ ਦਾ ਇੱਕ ਉੱਥੇ ਰਿਪਰੈਜ਼ੈਂਟੇਟਿਵ ਹੋਏਗਾ ਸਾਡੇ ਉੱਤੇ ਜਾ ਕੇ, ਇਹ ਸਾਡਾ ਹੱਕ ਹੈ, ਅਸੀਂ ਹੱਕ ਹੈ, ਅਸੀਂ ਤਾਂ ਆਪਣਾ ਹੱਕ ਮੰਗ ਰਹੇ।
ਜੀ, ਕੋਈ ਉਮੀਦ ਤੁਹਾਨੂੰ ਅਜਿਹੀ ਜਾਗ ਰਹੀ ਹੈ? ਕਿਉਂਕਿ ਹੁਣ ਤੱਕ ਲੋਕ ਸਭਾ ਦੇ ਵਿੱਚ ਵੀ ਜੇਕਰ ਦੇਖਿਆ ਜਾਵੇ ਤਾਂ ਹਰਿਆਣਾ ਦੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਨਹੀਂ ਰਹੀ ਹੈ, ਯਾਨੀ ਕਿ ਹਰਿਆਣਾ ਦੇ ਜਿਹੜੇ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਉਹ ਨਹੀਂ ਰਹੀ ਹੈ। ਤਾਂ ਕੋਈ ਉਮੀਦ ਇਸ ਵੇਲੇ ਹੈ, ਕੋਈ ਆਸ ਹੈ, ਕਿਉਂਕਿ ਕਾਂਗਰਸ ਵੀ ਸੱਤਾ ਦੇ ਵਿੱਚ ਰਹੀ ਹੈ, ਉਧਰ bjp ਵੀ ਸੱਤਾ ਦੇ ਵਿੱਚ ਰਹੀ ਹੈ, ਕਿ ਇਹ ਮੰਗ ਜਿਹੜੀ ਹੈ ਤੁਹਾਡੀ ਪ੍ਰਵਾਨ ਹੋ ਸਕਦੀ ਹੈ?
ਦੇਖੋ ਜੀ, ਜਿੱਦਣ ਹਰਿਆਣਾ ਗੁਰਦੁਆਰਾ ਸੀ ਉਦੋਂ 10-12 ਲੋਕ ਸਨ, ਸਾਰਿਆਂ ਨੂੰ ਲੱਗਦਾ ਸੀ ਕਿ ਇਹ ਮੰਗ ਪੂਰੀ ਨਹੀਂ, ਪਰ ਹੌਲੀ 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 ਉਹ ਸੰਘਰਸ਼ ਕਾਰਨ ਹੁੱਡਾ ਸਰਕਾਰ ਨੂੰ ਵੀ, ਹਰਿਆਣਾ ਬਾਅਦ bjp ਨੂੰ ਵੀ ਉਸ ਮੰਗ ਨੂੰ ਮੰਨਣਾ ਪਿਆ। ਸੋ ਜਨਤਾ ਉਦੋਂ ਸਾਰੀਆਂ ਮੰਗਾਂ ਮੰਨੀਆਂ ਜਾਂਦੀਆਂ, ਜਾਗਰੂਕਤਾ ਹੋ ਚੁੱਕੀ ਹੈ ਜਿਹੜੀ ਹੈ ਹੁਣ ਹੈ।
ਜੀ
ਤੁਸੀਂ ਇਹ ਦੇਖੋ, ਸ਼ੁਰੂਆਤ 'ਚ ਹੀ ਇੰਨਾ ਵੱਡਾ ਉਤਸ਼ਾਹ ਮਿਲ ਰਿਹਾ ਹੈ ਪੂਰੇ ਹਰਿਆਣਾ ਜਿੱਥੇ ਵੱਡੀ ਪੱਧਰ ਤੇ ਲੋਕ ਤੇ ਸ਼ਾਮਲ ਹੋ ਰਹੇ ਹੈ।
ਜੀ।
ਸੋ ਇਸ ਟਾਈਮ ਤਾਂ ਦੁਖੀ ਪੀੜਿਤ ਹੈ, ਉਹ ਚਾਹੁੰਦਾ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਤੇ ਉਹ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਇਹ ਹੋ ਕੇ ਰਹਿਣਾ ਜੀ, ਅੱਜ ਹੋਵੇ ਕੱਲ੍ਹ ਹੋਵੇ।
ਜੀ।
ਲੇਕਿਨ
ਪ੍ਰਿਤਪਾਲ ਸਿੰਘ ਜੀ, ਕਿਉਂਕਿ ਇਹ ਅੱਜ ਦੀ ਸ਼ੁਰੂਆਤ ਨਹੀਂ ਹੈ, ਕਾਫੀ ਲੰਬੇ ਸਮੇਂ ਤੋਂ ਤੁਸੀਂ ਇਸ ਨੂੰ ਲੈ ਕੇ ਸੰਘਰਸ਼ ਕਰ ਰਹੇ ਹੋ, ਤਾਂ ਹੁਣ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਮੀਟਿੰਗਾਂ ਦਾ ਦੌਰ ਤੇਜ਼ ਕੀਤਾ ਹੈ, ਤਾਂ ਕੀ ਖੁਦ ਕਿਸੇ ਆਗੂ ਦੇ ਵੱਲੋਂ ਦੀ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੁਹਾਡੀਆਂ ਮੰਗਾਂ ਨੂੰ ਲੈ ਕੇ?
ਸਾਡੇ ਕੋਲ ਕੁਝ ਮੈਸੇਜ ਆਏ, ਪਾਰਟੀਆਂ ਵੱਲੋਂ ਮੈਸੇਜ ਆਏ ਕਿ ਤੁਸੀਂ ਗੱਲ ਕਰੋ। ਅਸੀਂ ਕਿਹਾ ਜੀ 2-4 ਬੰਦੇ ਨਹੀਂ ਹੋਣਗੇ, ਕਿ ਪੂਰਾ 51 ਮੈਂਬਰੀ ਕਮੇਟੀ
ਜੀ।
ਤੇ ਅਸੀਂ ਇਹ ਜਿਹੜਾ ਸਾਰੀ ਪੂਰੀ ਕਮੇਟੀ ਸਾਡੀ ਜਲਦੀ ਤਿਆਰ ਹੋ ਰਹੀ ਹੈ, ਸੋ ਪੂਰੀ ਪੂਰੀ 51 ਮੈਂਬਰੀ ਕਮੇਟੀ ਹੀ ਬੈਠ ਕੇ ਗੱਲ ਕਰੇਗੀ, ਜਦੋਂ ਬੰਦੇ ਬੈਠ ਕੇ ਕਿਸ ਤਰ੍ਹਾਂ ਗੱਲ।
ਜੀ ਬਿਲਕੁਲ। ਗੁਰਨਾਮ ਸਿੰਘ ਚੜੂਨੀ ਜੀ ਵੀ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਚੜੂਨੀ ਸਾਹਿਬ, ਤੁਸੀਂ ਆਪਣੀ ਪਾਰਟੀ ਦਾ ਅਸੀਂ ਜ਼ਿਕਰ ਜੇ ਕਰੀਏ ਤਾਂ ਤੁਸੀਂ ਕਾਫੀ ਮੰਗਾਂ ਜਿਹੜੀਆਂ ਨੇ ਪਹਿਲਾਂ ਦੱਸੀਆਂ, ਜਿਨ੍ਹਾਂ ਦੇ ਕਰਕੇ ਸੰਘਰਸ਼ ਵੀ ਜਿਹੜਾ ਹੈ ਬਹੁਤ ਹੀ ਵਾਰ ਕਰਨਾ ਪਿਆ, ਹੁਣ ਤੱਕ ਵੀ ਜਿਹੜਾ ਸੰਘਰਸ਼ ਦੇ ਰਾਹ ਦੇ ਉੱਤੇ ਹੀ ਜਿਹੜਾ ਉਹ ਰਹਿਣਾ ਪਿਆ ਹੈ, ਚਾਹੇ ਕਿਸਾਨੀ ਮੰਗਾਂ ਦਾ ਅਸੀਂ ਜ਼ਿਕਰ ਕਰੀਏ, ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਜ਼ਿਕਰ ਕੀਤਾ, ਪ੍ਰਚਾਰ ਅਸੀਂ ਸ਼ੁਰੂ ਕੀਤਾ, ਕੀ ਕੁਝ ਮੰਗਾਂ ਜਿਹੜੀਆਂ ਨੇ ਮੁੱਖ ਨੇ ਜਿਨ੍ਹਾਂ ਨੂੰ ਤੁਸੀਂ ਮੋਹਰੀ ਰੱਖ ਰਹੇ ਹੋ?
ਨਹੀਂ, ਹੁਣ ਸਾਡੀਆਂ ਮੰਗਾਂ ਨਹੀਂ ਹੈ, ਹੁਣ
ਜੀ, ਮੁੱਦਿਆਂ ਦਾ ਜ਼ਿਕਰ। ਜੀ
ਤੇ ਸਾਡੇ ਇਹ ਹੈ ਕਿ ਵੀ ਅਸੀਂ ਆਪ ਸੱਤਾ ਤੇ ਬੈਠਾਂਗੇ ਤੇ ਫਿਰ ਉਹਨਾਂ ਨੂੰ ਪੂਰੀ ਕਰਾਂਗੇ।
ਜੀ ਜੀ, ਕਿਹੜੇ ਮੁੱਦੇ ਨੇ ਉਹ?
ਅਸੀਂ ਜਿਹੜੀ ਕਮੇਰੇ ਵਰਗ ਦਾ ਜਿਹੜਾ ਹੈ ਉਹ ਉਹਦੇ ਅਸੀਂ ਤਰੱਕੀ ਵਾਸਤੇ ਜਿਹੜਾ ਹੈ, ਮਤਲਬ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ 200 ਗਜ ਦੇ ਵਿੱਚ 2 ਕਮਰਿਆਂ ਦਾ ਮਕਾਨ ਬਣਾ ਕੇ ਦੇਵਾਂਗੇ, ਬੁਢਾਪਾ ਪੈਨਸ਼ਨ 800 ਤੇ ਜਿਹੜਾ ਬੇਰੋਜ਼ਗਾਰ ਨੇ ਉਹਨਾਂ ਨੂੰ ਰੋਜ਼ਗਾਰ, ਆਪਣਾ ਰੋਜ਼ਗਾਰ ਖੋਲ੍ਹਣ ਵਾਸਤੇ 5 ਲੱਖ ਰੁਪਏ ਗ੍ਰਾਂਟ ਫ੍ਰੀ ਜਿਹੜੀ ਵਾਪਸ ਨਹੀਂ ਲੈਣੀ। ਕਿਸਾਨਾਂ ਨੂੰ 12,000 ਰੁਪਏ ਪਰ ਏਕੜ ਜਿਵੇਂ ਤੇਲੰਗਾਨਾ ਸਰਕਾਰ ਦਿੰਦੀ ਹੈ, ਇਸ ਤਰ੍ਹਾਂ ਅਸੀਂ ਦਿਆਂਗੇ। ਪਿੰਡਾਂ ਦੇ ਵਿੱਚ ਜਿਹੜਾ ਹੈ ਮਤਲਬ ਜਿਹੜਾ ਖੇਤੀ ਕਰਨ ਵਾਸਤੇ ਜਿਹੜਾ ਸਾਰਿਆਂ ਨੂੰ ਸੰਦ ਖਰੀਦਣੇ ਪੈਂਦੇ, ਸੁਸਾਇਟੀ ਬਣਾ ਕੇ ਪੂਰੇ ਖੇਤੀ ਦੇ ਜਿਹੜੇ ਸੰਦ ਨੇ, ਯੰਤਰ ਨੇ, ਉਹ ਇੱਕੋ ਜਗ੍ਹਾ ਤੇ ਮਿਲਣਗੇ। ਮਤਲਬ ਕੋਈ ਵੀ ਉਹਨਾਂ ਨੂੰ ਜਿਹੜਾ ਹੈ ਨੋ ਪ੍ਰੋਫਿਟ ਨੋ ਲਾਸ ਤੇ ਲਿਜਾ ਸਕਦਾ ਹੈ।
ਜੀ।
ਮਨਰੇਗਾ ਦੇ ਵਿੱਚ 200 ਦਿਨ ਦੀ ਮਜ਼ਦੂਰੀ ਤੇ 500 ਰੁਪਏ ਉਹਦਾ ਰੇਟ, ਤੇ ਜਿਹੜੇ ਲਘੂ ਉਦਯੋਗ ਨੇ ਉਹਨਾਂ ਦਾ ਟੈਕਸ ਮਾਫ, ਉਹਨਾਂ ਨੂੰ ਅਨੁਦਾਨ, MSP ਦੀ ਗਰੰਟੀ, ਫਸਲ ਖਰਾਬ ਹੋ ਜੇ 50,000 ਮੁਆਵਜ਼ਾ, ਜਿਹੜੇ ਪਟੇਦਾਰ ਤੇ ਜਿਹੜੇ ਜ਼ਮੀਨਾਂ ਨੇ ਮੁਸ਼ਤਰਕਾ ਮਾਲਕਾਂ ਤੇ ਪਟੇਦਾਰਾਂ ਦੀ, ਉਹ ਉਹਨਾਂ ਦਾ ਮਾਲਕਾਂ ਦਾ ਹੱਕ ਕਿਸਾਨਾਂ ਨੂੰ ਦਵਾਵਾਂਗੇ।
ਜੀ।
ਤੇ ਜਿਹੜਾ ਇਲਾਜ ਉਹ ਬਿਲਕੁਲ ਫ੍ਰੀ ਹੋਏਗਾ, ਪੜ੍ਹਾਈ ਬਿਲਕੁਲ ਫ੍ਰੀ ਹੋਏਗੀ।
ਜੀ।
ਤੇ ਇਹ ਇਸ ਤਰ੍ਹਾਂ ਦੇ ਮਤਲਬ 300 ਯੂਨਿਟ ਬਿਜਲੀ ਫ੍ਰੀ ਹੋਏਗੀ। ਇਸ ਤਰ੍ਹਾਂ ਜਿਹੜਾ ਹੈ ਸਿੱਖਿਆ ਥੱਲੇ ਤੋਂ ਲੈ ਕੇ ਉੱਤੇ ਤੱਕ ਭਾਵੇਂ ਜੋ ਡਿਗਰੀ ਮਰਜ਼ੀ ਲਿਓ, ਸਾਰੀ ਫ੍ਰੀ ਹੋਏਗੀ।
ਜੀ।
ਕਰਮਚਾਰੀਆਂ ਦਾ ਠੇਕਾ ਪ੍ਰਥਾ ਖਤਮ ਹੋਏਗਾ, 25,000 ਘੱਟ ਤੋਂ ਘੱਟ ਉਹਨਾਂ ਦੀ ਤਨਖਾਹ ਹੋਏਗੀ। ਬਰਸਾਤੀ ਪਾਣੀ ਜਿਹੜਾ ਹੈ ਉਹ ਨਦੀਆਂ ਨੂੰ ਬੰਨ੍ਹ ਕੇ ਕਦੀ ਉਹਨਾਂ ਨੂੰ ਥੋੜ੍ਹਾ ਡੂੰਘਾ ਕਰਕੇ ਤੇ ਉਹਨਾਂ ਤੇ ਕਿਨਾਰੇ ਪੱਕੇ ਕਰਕੇ ਤਲਾਅ ਬਣਾ ਕੇ, ਝੀਲਾਂ ਬਣਾ ਕੇ ਉਹ ਸਾਰਾ ਬਰਸਾਤੀ ਪਾਣੀ ਖੇਤੀ ਵਾਸਤੇ ਯੂਜ਼ ਹੋਏਗਾ, ਬਾੜ੍ਹ ਵੀ ਰੁਕੇਗੀ ਤੇ ਪਾਣੀ ਵੀ ਬਚੇਗਾ ਜ਼ਮੀਨ ਦਾ।
ਜੀ।
ਤੇ ਜਿਹੜੇ ਰੇਹੜੀ ਫੜੀ ਵਾਲੇ ਸ਼ਹਿਰ ਵਾਲੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈ ਉਹ ਪੈਸੇ ਰਾਹਤ ਜਿਹੜਾ ਹੈ ਉਹ ਦੁਕਾਨ ਖੋਲ੍ਹਣ ਵਾਸਤੇ, ਰੋਜ਼ਗਾਰ ਕਰਨ ਵਾਸਤੇ, ਰੇਹੜੀ ਫੜੀ ਵਾਲਿਆਂ ਨੂੰ ਅਲੱਗ ਤੋਂ ਪਲਾਟ, ਇਹ ਸਾਰਾ ਕੰਮ ਅਸੀਂ ਜਿਹੜਾ ਹੈ ਉਹ ਕਰਾਂਗੇ।
ਜੀ। ਜੀ ਬਿਲਕੁਲ ਬਿਲਕੁਲ ਠੀਕ ਹੈ ਚੜੂਨੀ ਸਾਹਿਬ, ਧੰਨਵਾਦ ਤੁਸੀਂ ਜੁੜੇ living india news ਦੇ ਨਾਲ। ਤਾਂ ਪਾਰਟੀ ਜਿਹੜੀ ਹੈ ਉਹ ਹੁਣ ਬਣਾ ਲਈ ਗਈ ਹੈ ਔਰ ਪ੍ਰਚਾਰ ਵੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਪਰ ਕਿੰਨਾ ਹੁੰਗਾਰਾ ਮਿਲਦਾ ਦੇਖਣਾ ਹੋਵੇਗਾ। ਸਾਡੇ ਨਾਲ ਇਸ ਵੇਲੇ ਲਗਾਤਾਰ ਪ੍ਰਿਤਪਾਲ ਸਿੰਘ ਜੀ ਜੁੜੇ ਹੋਏ ਨੇ। ਪ੍ਰਿਤਪਾਲ ਜੀ, ਤੁਹਾਡੇ ਤੋਂ ਇੱਕ ਸਵਾਲ ਇਹ ਵੀ ਹੈ ਕਿ ਕੀ ਮੰਨਦੇ ਹੋ, ਕੀ ਕਾਰਨ ਮੰਨਦੇ ਹੋ ਖਾਸ ਤੌਰ ਦੇ ਉੱਤੇ ਜਿਹੜਾ ਮੁੱਖ ਕਾਰਨ ਲੱਗਦਾ ਤੁਹਾਨੂੰ ਕਿ ਹੁਣ ਤੱਕ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਸਿੱਖਾਂ ਨੂੰ ਨਹੀਂ ਦਿੱਤੀ ਗਈ ਜਾਂ ਸਿੱਖ ਚਿਹਰਾ ਹੁਣ ਤੱਕ ਰਾਜ ਸਭਾ ਦੇ ਵਿੱਚ ਜਾਂ ਲੋਕ ਸਭਾ ਦੇ ਵਿੱਚ ਨਹੀਂ ਭੇਜਿਆ ਗਿਆ?
ਕਾਰਨ ਇਹ ਹੈ ਨਾ ਜੀ, ਸਾਡੀ ਇਕਜੁੱਟਤਾ। ਸਾਨੂੰ ਸਰਕਾਰਾਂ ਨੂੰ ਨਜ਼ਰ ਆ ਗਿਆ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਉੱਤੇ ਇਹਨਾਂ ਨੂੰ ਧੜਿਆਂ 'ਚ ਵੰਡ ਦਿਓ, ਇਹ ਵੱਖ-ਵੱਖ ਪਾਰਟੀਆਂ 'ਚ ਵੰਡ ਦਿਓ, ਇਹਨਾਂ ਦੇ ਧਾਰਮਿਕ ਮੁੱਦਿਆਂ 'ਚ ਉਲਝਾ ਦਿਓ ਤਾਂ ਕਿ ਆਪਸ ਵਿੱਚ ਉਲਝੇ ਰਹਿਣ ਤੇ ਇਕੱਠੇ ਹੋ ਹੀ ਨਾ ਸਕਣ, ਕਿਉਂਕਿ ਜੇ ਇਕੱਠੇ ਹੋ ਗਏ ਤੇ ਇਹ ਆਪਣੇ ਹੱਕਾਂ ਦੀ ਗੱਲ ਕਰਨਗੇ। ਸੋ ਸਭ ਤੋਂ ਵੱਡੀ ਦਿੱਕਤ ਸਾਡੀ ਇਹ ਰਹੀ ਹੈ ਕਿ ਕੌਮ ਸਾਡੀ ਇਕੱਠੀ ਹੋ ਕੇ ਨਹੀਂ ਚੱਲੀ। ਅਸੀਂ ਇਹ ਕਹਿ ਕੇ ਚੱਲਦੇ ਹਾਂ ਕਿ ਬੜੇ ਸਾਡੇ ਮੁੱਦੇ ਇਹੋ ਜਿਹੇ ਨੇ ਜਿਹਦੇ ਤੇ ਵਿਵਾਦ ਹੈ, ਜਿਹਦੇ ਤੇ ਵੱਖ-ਵੱਖ ਮੁੱਦਿਆਂ ਨੂੰ ਛੱਡ ਦਿਓ, ਪਰ ਜਿਹੜੇ ਮੁੱਦਿਆਂ ਤੇ ਸਾਰਿਆਂ ਦੇ ਵਿਚਾਰ ਇੱਕੋ ਜਿਹੇ ਨੇ, ਸਾਰੇ ਚਾਹੁੰਦੇ ਨੇ ਵੀ ਇਹ ਕੰਮ ਹੋਣੇ ਚਾਹੀਦੇ, ਉਹਨਾਂ ਮੁੱਦਿਆਂ ਤੇ ਇਕੱਠੇ ਹੋ ਜਾਓ।
ਜੀ।
ਸੋ ਵਿਵਾਦਿਤ ਮੁੱਦੇ ਸਾਡੇ ਜਿਹੜੇ ਨੇ ਉਹ ਕੌਮ ਦੇ ਵੱਡੇ ਜਥੇਦਾਰ ਬੈਠਣਗੇ, ਸਾਡੇ ਅਕਾਲ ਤਖਤ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਬੈਠ ਕੇ ਉਹਨਾਂ ਮੁੱਦਿਆਂ ਤੇ ਵਿਚਾਰ ਕਰਨਗੇ, ਉਹ ਹੱਲ ਹੁੰਦੇ ਰਹਿਣਗੇ।
ਜੀ।
ਲੇਕਿਨ ਜਿਹੜੇ ਮੁੱਦੇ ਤੇ ਹਰ ਸਿੱਖ ਸਹਿਮਤ ਹੈ, bjp ਦਾ ਸਿੱਖ ਸਹਿਮਤ ਹੈ, ਕਾਂਗਰਸ ਦਾ ਸਿੱਖ ਸਹਿਮਤ ਹੈ, akali dal ਦਾ ਸਹਿਮਤ ਹੈ, ਆਮ ਆਦਮੀ ਪਾਰਟੀ ਦਾ ਸਹਿਮਤ ਹੈ, ਸ਼੍ਰੋਮਣੀ ਕਮੇਟੀ ਦਾ ਸਹਿਮਤ ਹੈ, ਵੱਖਰੀ ਕਮੇਟੀ ਦਾ ਸਹਿਮਤ ਹੈ, ਜਿਹੜੇ ਮੁੱਦਿਆਂ ਤੇ ਸਾਰੇ ਕਹਿੰਦੇ ਆ ਹਾਂ ਚਾਹੀਦਾ, ਉਹਨਾਂ ਮੁੱਦਿਆਂ ਤੇ ਇਕੱਠੇ ਹੋ ਜਾਓ।
ਜੀ।
ਇਸ ਕਰਕੇ ਮੈਨੂੰ ਲੱਗਦਾ ਕਿ ਮੰਗ ਰੁਕੀ ਹੋਈ ਸੀ ਜਾਂ ਇਕੱਠੇ ਹੋਣ ਦਾ ਉਪਰਾਲਾ ਰੁਕਿਆ, ਉਹ ਅਸੀਂ ਕਰਨ ਜਾ ਰਹੇ ਹਾਂ ਤੇ ਉਹਦੇ ਰਿਜ਼ਲਟ ਬਹੁਤ ਚੰਗੇ।
ਜੀ ਜੀ ਬਿਲਕੁਲ। ਜੀ ਬਿਲਕੁਲ, ਦੇਖਣਾ ਹੋਵੇਗਾ ਕਿ ਕਿੰਨਾ ਇਹ ਨਤੀਜੇ ਜਿਹੜੇ ਨੇ ਉਹ ਸਾਰਥਕ ਸਾਬਿਤ ਹੁੰਦੇ ਨੇ। ਸੰਘਰਸ਼ ਦੇ ਰਾਹ ਦੇ ਉੱਤੇ ਤਾਂ ਤੁਸੀਂ ਪਏ ਹੋ। ਧੰਨਵਾਦ ਸਰ living india news ਦੇ ਨਾਲ ਜੁੜਨ ਦੇ ਲਈ। ਤਾਂ Haryana ਦੇ ਸਿੱਖਾਂ ਦੇ ਵੱਲੋਂ ਦੀ ਵੀ ਹੁਣ ਇੱਕ ਤਰੀਕੇ ਦੇ ਨਾਲ ਜੰਗ ਜਿਹੜੀ ਹੈ ਉਹ ਛੇੜ ਦਿੱਤੀ ਗਈ ਹੈ, ਜਿਸ ਦੇ ਵਿੱਚ ਮੰਗ ਸਾਫ਼ ਤੌਰ ਦੇ ਉੱਤੇ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਫਿਰ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਪਾਰਟੀਆਂ ਦੇ ਦੇਣ, ਨਹੀਂ ਤਾਂ ਫਿਰ ਅਸੀਂ ਆਜ਼ਾਦ ਤੌਰ ਦੇ ਉੱਤੇ ਆਪਣਾ ਉਮੀਦਵਾਰ ਖੜਾ ਕਰਾਂਗੇ। ਔਰ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਦਾ ਕਿਸ ਦਾ ਅਸਰ ਜਿਹੜਾ ਹੈ ਕਿੰਨਾ ਦੇਖਣ ਨੂੰ ਮਿਲਦਾ ਹੈ, ਇਹ ਵੀ ਦੇਖਣਾ ਹੋਵੇਗਾ।